ਤਾਂ ਤੁਸੀਂ ਵੇਖ ਰਹੇ ਹੋ Live Punjabi Tv ਤੇ ਮੈਂ ਹਾਂ ਸੁਖ ਪੱਟੀਵਾਲ। ਨਵਾਂ ਦਿਨ ਚੜ੍ਹਦਾ, ਉਮੀਦ ਜਤਾਈ ਜਾਂਦੀ ਆ ਕਿ ਮੌਸਮ ਸ਼ਾਇਦ ਅੱਜ ਕੁਝ ਠੀਕ ਹੋਵੇਗਾ, ਪਰ ਠੰਡ ਦਾ ਕਹਿਰ ਲਗਾਤਾਰ ਜਾਰੀ ਹੈ। ਪੰਜਾਬ ਸਮੇਤ ਉੱਤਰੀ ਭਾਰਤ ਦੇ ਹਰ ਇਲਾਕੇ ਦੇ ਵਿੱਚ ਸੰਘਣੀ ਧੁੰਦ ਤੇ ਕੜਾਕੇ ਦੀ ਠੰਡ ਪੈਂਦੀ ਨਜ਼ਰ ਆ ਰਹੀ ਆ। ਜਿੱਥੇ ਸੰਘਣੀ ਧੁੰਦ ਨੇ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਮੁਸ਼ਕਲ ਕੀਤਾ ਹੋਇਆ, ਉੱਥੇ ਹੀ ਵਾਹਨਾਂ ਦੀ ਰਫ਼ਤਾਰ ਨੂੰ ਵੀ ਜਿਹੜੀ ਬ੍ਰੇਕ ਆ ਉਹ ਲੱਗਦੀ ਨਜ਼ਰ ਆਈ ਆ। ਲੋਕ ਆਪਣੇ ਰਜ਼ਾਈਆਂ ਦੇ ਵਿੱਚੋਂ ਬਾਹਰ ਨਿਕਲਣਾ ਇਹ ਸਮਝਦੇ ਨੇ ਕਿ ਜਿਵੇਂ ਕਿਸੇ ਇਹ ਵੱਡੀ ਮੁਸ਼ਕਲ ਦੇ ਨਾਲ ਖੇਡਣਾ ਹੋਵੇ, ਕਿਉਂਕਿ ਲਗਾਤਾਰ ਠੰਡ ਦਾ ਕਹਿਰ ਜ਼ਿਆਦਾ। ਜੇ ਮੌਸਮ ਵਿਭਾਗ ਦੀ ਮੰਨੀ ਜਾਵੇ ਤਾਂ ਅਗਲੇ 2 ਤੋਂ 3 ਦਿਨ ਹੋਰ ਧੁੰਦ ਇਸ ਪ੍ਰਕਾਰ ਹੀ ਪੈ ਸਕਦੀ ਹੈ। ਤਾਂ ਅਸੀਂ ਵੀ ਆਪਣੀ ਟੀਮ ਦੇ ਵੱਲੋਂ ਤੁਹਾਨੂੰ ਇਹੀ ਅਪੀਲ ਕਰਾਂਗੇ ਕਿ ਐਮਰਜੈਂਸੀ ਦੇ ਵਿੱਚ ਹੀ ਬਾਹਰ ਨਿਕਲੋ, ਕਿਉਂਕਿ ਜਿਸ ਵਿਅਕਤੀ ਦਾ ਸਰ ਸਕਦਾ ਹੈ, ਕਿਉਂਕਿ ਇਹ ਧੁੰਦ ਦੇ ਜਦੋਂ ਪੈਂਦੀ ਆ, ਇਸ ਦੇ ਮਾਹੌਲ ਦੇ ਵਿੱਚ ਬੜੀਆਂ ਸਾਰੀਆਂ ਘਟਨਾਵਾਂ ਘਟਦੀਆਂ ਨੇ। ਜੇ ਤੁਸੀਂ ਆਪਣੇ ਵਾਹਨਾਂ ਦੀ ਵਰਤੋਂ ਕਰਨੀ ਆ ਤਾਂ ਰਫ਼ਤਾਰ ਨੂੰ ਜ਼ਰੂਰ ਥੋੜਾ ਸਲੋ ਰੱਖਿਆ ਜਾਵੇ ਤਾਂ ਜੋ ਕੋਈ ਘਟਨਾ ਨਾ ਘਟ ਸਕੇ, ਕਿਉਂਕਿ ਪਿਛਲੇ ਦਿਨਾਂ ਦੌਰਾਨ ਕਈ ਵੱਡੀਆਂ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ ਕਿਸ ਢੰਗ ਦੇ ਨਾਲ ਜਿਹੜਾ ਧੁੰਦ ਦੇ ਕਹਿਰ ਦੇ ਨਾਲ ਲੋਕਾਂ ਦਾ ਨੁਕਸਾਨ ਹੋਇਆ। ਤਾਂ ਠੰਡ ਦਾ ਕਹਿਰ ਲਗਾਤਾਰ ਜਾਰੀ ਆ, ਇਕੱਲੇ ਪੰਜਾਬ ਦੇ ਵਿੱਚ ਨਹੀਂ, ਬਾਕੀ ਸੂਬਿਆਂ ਦੇ ਵਿੱਚ ਵੀ ਤਕਰੀਬਨ ਇਹੀ ਹਾਲ ਆ, ਕਿਉਂਕਿ ਵੈਸੇ ਮੰਨਿਆ ਜਾਂਦਾ ਕਿ ਜਦੋਂ ਲੋਹੜੀ ਨੇੜੇ ਆ ਜਾਂਦੀ ਆ ਤਾਂ ਜਿਹੜੀ ਠੰਡ ਆ ਉਹ ਘਟਣੀ ਸ਼ੁਰੂ ਹੋ ਜਾਂਦੀ ਆ, ਪਰ ਇਸ ਵਾਰ ਅਜਿਹਾ ਕੁਝ ਵੀ ਨਜ਼ਰ ਨਹੀਂ ਆ ਰਿਹਾ। ਠੰਡ ਲਗਾਤਾਰ ਵੱਧਦੀ ਜਾ ਰਹੀ ਆ। ਤਾਂ ਅਜਿਹੇ ਦੇ ਵਿੱਚ ਲੋੜ ਹੁੰਦੀ ਆ ਆਪਣਾ ਬਚਾਓ ਆ ਜਿਹੜਾ ਉਹ ਆਪ ਕਰਨ ਦੀ ਹੀ। ਤਾਂ ਜ਼ਰੂਰ ਠੰਡ ਦੇ ਵਿੱਚ ਜੇ ਬਾਹਰ ਜਾਣਾ ਤਾਂ ਆਪਣੇ ਪਾਬੰਦ ਪੂਰੇ ਕਰਕੇ ਹੀ ਬਾਹਰ ਨਿਕਲੋ, ਖਾਸ ਕਰਕੇ ਇਹ ਕਿਉਂਕਿ ਅੱਜ ਜਿਵੇਂ ਐਤਵਾਰ ਦਾ ਦਿਨ ਆ ਤਾਂ ਐਤਵਾਰ ਜ਼ਿਆਦਾਤਰ ਦਫ਼ਤਰਾਂ ਦੇ ਵਿੱਚ ਵੀ ਛੁੱਟੀ ਹੁੰਦੀ ਹੈਗੀ, ਤਾਂ ਅਜਿਹੇ ਦਿਨਾਂ ਦੇ ਵਿੱਚ ਆਪਣੇ ਪਰਿਵਾਰਾਂ ਦੇ ਨਾਲ ਆਪਣੇ ਘਰਾਂ ਦੇ ਵਿੱਚ ਹੀ ਰਹੋ। ਤਾਂ ਤੁਸੀਂ ਵੇਖ ਰਹੇ ਹੋ Live Punjabi Tv ਤੇ ਮੈਂ ਹਾਂ ਸੁਖ ਪੱਟੀਵਾਲ। ਨਵਾਂ ਦਿਨ ਚੜ੍ਹਦਾ, ਉਮੀਦ ਜਤਾਈ ਜਾਂਦੀ ਆ ਕਿ ਮੌਸਮ ਸ਼ਾਇਦ ਅੱਜ ਕੁਝ ਠੀਕ ਹੋਵੇਗਾ, ਪਰ ਠੰਡ ਦਾ ਕਹਿਰ ਲਗਾਤਾਰ ਜਾਰੀ ਹੈ। ਪੰਜਾਬ ਸਮੇਤ ਉੱਤਰੀ ਭਾਰਤ ਦੇ ਹਰ ਇਲਾਕੇ ਦੇ ਵਿੱਚ ਸੰਘਣੀ ਧੁੰਦ ਤੇ ਕੜਾਕੇ ਦੀ ਠੰਡ ਪੈਂਦੀ ਨਜ਼ਰ ਆ ਰਹੀ ਆ। ਜਿੱਥੇ ਸੰਘਣੀ ਧੁੰਦ ਨੇ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਮੁਸ਼ਕਲ ਕੀਤਾ ਹੋਇਆ, ਉੱਥੇ ਹੀ ਵਾਹਨਾਂ ਦੀ ਰਫ਼ਤਾਰ ਨੂੰ ਵੀ ਜਿਹੜੀ ਬ੍ਰੇਕ ਆ ਉਹ ਲੱਗਦੀ ਨਜ਼ਰ ਆਈ ਆ। ਲੋਕ ਆਪਣੇ ਰਜ਼ਾਈਆਂ ਦੇ ਵਿੱਚੋਂ ਬਾਹਰ ਨਿਕਲਣਾ ਇਹ ਸਮਝਦੇ ਨੇ ਕਿ ਜਿਵੇਂ ਕਿਸੇ ਵੱਡੀ ਮੁਸ਼ਕਲ ਦੇ ਨਾਲ ਖੇਡਣਾ ਹੋਵੇ, ਕਿਉਂਕਿ ਲਗਾਤਾਰ ਠੰਡ ਦਾ ਕਹਿਰ ਜ਼ਿਆਦਾ। ਜੇ ਮੌਸਮ ਵਿਭਾਗ ਦੀ ਮੰਨੀ ਜਾਵੇ ਤਾਂ ਅਗਲੇ 2 ਤੋਂ 3 ਦਿਨ ਹੋਰ ਧੁੰਦ ਇਸ ਪ੍ਰਕਾਰ ਹੀ ਪੈ ਸਕਦੀ ਹੈ। ਤਾਂ ਅਸੀਂ ਵੀ ਆਪਣੀ ਟੀਮ ਦੇ ਵੱਲੋਂ ਤੁਹਾਨੂੰ ਇਹੀ ਅਪੀਲ ਕਰਾਂਗੇ ਕਿ ਐਮਰਜੈਂਸੀ ਦੇ ਵਿੱਚ ਹੀ ਬਾਹਰ ਨਿਕਲੋ, ਕਿਉਂਕਿ ਜਿਸ ਵਿਅਕਤੀ ਦਾ ਸਰ ਸਕਦਾ ਹੈ, ਕਿਉਂਕਿ ਇਹ ਧੁੰਦ ਦੇ ਜਦੋਂ ਪੈਂਦੀ ਆ, ਇਸ ਦੇ ਮਾਹੌਲ ਦੇ ਵਿੱਚ ਬੜੀਆਂ ਸਾਰੀਆਂ ਘਟਨਾਵਾਂ ਘਟਦੀਆਂ ਨੇ। ਜੇ ਤੁਸੀਂ ਆਪਣੇ ਵਾਹਨਾਂ ਦੀ ਵਰਤੋਂ ਕਰਨੀ ਆ ਤਾਂ ਰਫਤਾਰ ਨੂੰ ਜ਼ਰੂਰ ਥੋੜਾ ਸਲੋ ਰੱਖਿਆ ਜਾਵੇ ਤਾਂ ਜੋ ਕੋਈ ਘਟਨਾ ਨਾ ਘਟ ਸਕੇ, ਕਿਉਂਕਿ ਪਿਛਲੇ ਦਿਨਾਂ ਦੌਰਾਨ ਕਈ ਵੱਡੀਆਂ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ, ਕਿਸ ਢੰਗ ਦੇ ਨਾਲ ਜਿਹੜਾ ਧੁੰਦ ਦੇ ਕਹਿਰ ਦੇ ਨਾਲ ਲੋਕਾਂ ਦਾ ਨੁਕਸਾਨ ਹੋਇਆ। ਤਾਂ ਠੰਡ ਦਾ ਕਹਿਰ ਲਗਾਤਾਰ ਜਾਰੀ ਆ, ਇਕੱਲੇ ਪੰਜਾਬ ਦੇ ਵਿੱਚ ਨਹੀਂ, ਬਾਕੀ ਸੂਬਿਆਂ ਦੇ ਵਿੱਚ ਵੀ ਤਕਰੀਬਨ ਇਹੀ ਹਾਲ ਆ, ਕਿਉਂਕਿ ਵੈਸੇ ਮੰਨਿਆ ਜਾਂਦਾ ਕਿ ਜਦੋਂ ਲੋਹੜੀ ਨੇੜੇ ਆ ਜਾਂਦੀ ਆ ਤਾਂ ਜਿਹੜੀ ਠੰਡ ਆ ਉਹ ਘਟਣੀ ਸ਼ੁਰੂ ਹੋ ਜਾਂਦੀ ਆ, ਪਰ ਇਸ ਵਾਰ ਅਜਿਹਾ ਕੁਝ ਵੀ ਨਜ਼ਰ ਨਹੀਂ ਆ ਰਿਹਾ, ਠੰਡ ਲਗਾਤਾਰ ਵੱਧਦੀ ਜਾ ਰਹੀ ਆ। ਤਾਂ ਅਜਿਹੇ ਦੇ ਵਿੱਚ ਲੋੜ ਹੁੰਦੀ ਆ ਆਪਣਾ ਬਚਾਓ ਆ ਜਿਹੜਾ ਉਹ ਆਪ ਕਰਨ ਦੀ ਹੀ। ਤਾਂ ਜ਼ਰੂਰ ਠੰਡ ਦੇ ਵਿੱਚ ਜੇ ਬਾਹਰ ਜਾਣਾ ਤਾਂ ਆਪਣੇ ਪਾਬੰਦ ਪੂਰੇ ਕਰਕੇ ਹੀ ਬਾਹਰ ਨਿਕਲੋ, ਖਾਸ ਕਰਕੇ ਇਹ ਕਿਉਂਕਿ ਅੱਜ ਜਿਵੇਂ ਐਤਵਾਰ ਦਾ ਦਿਨ ਆ ਤਾਂ ਐਤਵਾਰ ਜ਼ਿਆਦਾਤਰ ਦਫ਼ਤਰਾਂ ਦੇ ਵਿੱਚ ਵੀ ਛੁੱਟੀ ਹੁੰਦੀ ਹੈਗੀ, ਤਾਂ ਅਜਿਹੇ ਦਿਨਾਂ ਦੇ ਵਿੱਚ ਆਪਣੇ ਪਰਿਵਾਰਾਂ ਦੇ ਨਾਲ ਆਪਣੇ ਘਰਾਂ ਦੇ ਵਿੱਚ ਹੀ ਰਹੋ।